ਮਾਲਕ ਜੀ, ਹਮੇਸ਼ਾ ਮੇਰੇ ਮਾਈਂਡ 'ਚ ਰਹਿੰਦਾ ਆ, ਜਿੱਦਾਂ ਇਹ ਮੈਨੂੰ ਕਹਿੰਦੇ ਤੂੰ ਨਾਮਦਾਨ ਲੈ, ਹਨਾ। ਤੇ ਮੈਂ ਇਹ ਸੋਚਦੀ ਹਾਂ ਕਿ ਜੇ ਮੈਂ ਨਾਮਦਾਨ ਨਹੀਂ ਲੈਂਦੀ, ਮੇਰੇ ਤੇ ਜਿੱਦਾਂ ਵੱਡੇ ਮਾਲਕਾਂ ਨੂੰ ਮੈਂ ਕਾਫੀ ਯਾਦ ਕਰਦੀ ਕਈ ਵਾਰੀ, ਜਿੱਦਾਂ ਡੈਡੀ ਹੁਣੀ ਬਹੁਤ ਸੀ ਉਹਨਾਂ ਨਾਲ ਜੁੜੇ, ਮੇਰੇ ਮਾਈਂਡ 'ਚੋਂ ਨਿਕਲਦਾ ਉਹਨਾਂ ਦਾ ਨਾਮ ਜਦੋਂ ਵੀ ਕੋਈ ਪ੍ਰੋਬਲਮ ਆਉਂਦੀ ਆ। ਤਾਂ ਮੈਂ ਇਹ ਕਹਿਣਾ ਚਾਹੁੰਦੀ ਕਿ ਜੇ ਮੈਂ ਨਾਮਦਾਨ ਨਹੀਂ ਵੀ ਲੈਂਦੀ, ਤੁਹਾਡੀ ਰਹਿਮਤ ਇੱਦਾਂ ਹੀ ਬਣੀ ਰਹੇਗੀ ਸਾਡੇ।
ਦੇਖੋ, ਰਹਿਮਤ ਤਾਂ ਹਰ ਜਗ੍ਹਾ ਹੀ ਹੈ, ਪਰ ਜੇ ਆਪਾਂ ਚਾਹੁੰਦੇ ਹਾਂ ਕਿ ਆਪਣੇ ਜੀਵਨ ਦੇ ਅੰਦਰ ਛੁਪੀਆਂ ਉਹ ਸ਼ਕਤੀਆਂ, ਉਹ ਆਨੰਦ ਨੂੰ ਜਾਣਨਾ ਜਾਂ ਉਹ ਅਗਲੇ ਰਸ ਨੂੰ, ਫਿਰ ਉਹਦੇ ਵਾਸਤੇ ਯੁਕਤੀ ਜ਼ਰੂਰੀ ਹੈ, ਕਿਉਂਕਿ ਬੈਠਣਾ, ਬਹਿ ਕੇ ਵੀ ਨਾਮਦਾਨ ਕੋਈ ਬੋਝ ਨਹੀਂ ਹੈ, ਸਮਝਦੇ ਹੋ?
ਹਾਂਜੀ।
ਨਾਮਦਾਨ ਤਾਂ ਇੱਕ ਸਮਝ ਲਓ ਕਿ ਇੱਕ ਰਹਿਮਤ ਹੈ, ਇੱਕ ਸ਼ਬਦ ਹੈ। ਜਦੋਂ ਅਸੀਂ ਬੈਠਣਾ, ਹੁਣ ਆਪਾਂ ਨਾਰਮਲ ਉੱਦਾਂ ਹੀ ਬਹਿੰਦੇ ਹਾਂ, ਤੇ ਬਹਿ ਕੇ ਹੁਣ ਸਾਨੂੰ ਪਤਾ ਹੋਣਾ ਚਾਹੀਦਾ ਬੈਠਦੇ ਤਾਂ ਅਸੀਂ ਕਰਨਾ ਕੀ ਹੈ, ਅੰਦਰੋਂ ਸਾਡਾ ਲਿੰਕ ਕਿਹਦੇ ਨਾਲ ਜੁੜਨਾ ਹੈ, ਕਿੱਦਾਂ ਜੁੜਨਾ ਹੈ। ਇਸ ਲਈ ਉਹ ਚੀਜ਼ ਹੁੰਦੀ ਹੈ ਕਿ ਉਹ ਕੋਈ ਸਾਡੇ ਵਾਸਤੇ ਬੰਦਿਸ਼ ਨਹੀਂ ਹੈ, ਬਲਕਿ ਉਹ ਸਾਡੀ ਜ਼ਿੰਦਗੀ ਨੂੰ ਆਸਾਨ ਬਣਾਉਂਦਾ ਹੈ। ਸਾਡੀ ਜ਼ਿੰਦਗੀ ਵਾਸਤੇ ਤਾਂ ਬੰਦਾ ਕਹਿੰਦਾ ਕਾਰ ਹੈ, ਅਸੀਂ ਕਿਸੇ ਮੰਜ਼ਿਲ ਤੇ ਜਾਣਾ, ਚੱਲ ਕੇ ਵੀ ਜਾ ਸਕਦੇ ਹਾਂ, ਪਰ ਜਿਹੜੀ ਗੱਡੀ ਹੈ ਨਾ, ਉਹ ਸਾਨੂੰ ਜਲਦੀ ਪਹੁੰਚਾ ਦਿੰਦੀ ਹੈ। ਉਹ ਬੰਦਿਸ਼ ਨਹੀਂ ਹੈ, ਉਹ ਸਾਨੂੰ ਫਾਇਦਾ ਦੇ ਰਹੀ ਹੈ। ਇਸੇ ਤਰ੍ਹਾਂ ਜਿਸ ਵੇਲੇ ਇਨਸਾਨ ਸਿਮਰਨ ਤੇ ਬਹਿੰਦਾ, ਸਿਮਰਨ ਕਰਦਾ, ਤਾਂ ਉਹਦੀ ਰਹਿਮਤ ਤੱਕ ਜਲਦੀ ਪਹੁੰਚਦਾ ਹੈ, ਉਸ ਆਨੰਦ ਤੱਕ ਜਲਦੀ ਪਹੁੰਚਦਾ ਹੈ। ਹੁਣ ਕੱਲ੍ਹ ਨੂੰ ਜਿਸ ਵੇਲੇ ਇਨਸਾਨ ਦੀ ਰੂਹ ਜਾਣੀ ਹੈ, ਉਸ ਵੇਲੇ ਪਤਾ ਹੈ ਕਿ ਇਹ ਗੁਰੂ ਵਾਲਾ ਹੈ, ਬਾਂਹ ਵੀ ਉਸ ਵੇਲੇ ਫੜਨੀ ਹੈ, ਕਿਉਂਕਿ ਸ਼ਬਦ ਦਾ ਸੰਬੰਧ ਸਾਡੇ ਸਰੀਰ ਨਾਲ ਨਹੀਂ ਹੈ, ਸਾਡੀ ਸੁਰਤੀ ਨਾਲ ਹੈ, ਸਾਡੀ ਜਿੱਦਾਂ ਕਹਿ ਦਿਓ ਆਤਮਾ ਨਾਲ ਹੈ, ਸਮਝਦੇ ਹੋ? ਇਸ ਕਰਕੇ ਜਦੋਂ ਆਤਮਾ ਦੇ ਨਾਲ, ਸੁਰਤੀ ਦੇ ਨਾਲ ਉਹ ਲਿੰਕ ਜੁੜਦਾ ਹੈ ਗੁਰੂ ਦੇ ਨਾਲ, ਤਾਂ ਫਿਰ ਸਰੀਰ ਰਵੇ ਨਾ ਰਵੇ, ਜਿੱਥੇ ਉਹ ਸੁਰਤੀ ਜਾਣੀ ਹੈ, ਰੂਹ ਜਾਣੀ ਹੈ, ਉੱਥੇ ਫਿਰ ਉਹ ਸੰਭਾਲ ਕਰਨੀ ਪੈਣੀ ਹੈ ਸਾਨੂੰ। ਇਸ ਕਰਕੇ ਬਾਕੀ ਸ਼ਬਦ ਦਾ ਜ਼ਬਰਦਸਤੀ ਨਹੀਂ ਹੁੰਦਾ ਕਿ ਇਹਦੇ ਕਹਿਣ ਤੇ, ਉਹ ਉਦੋਂ ਲਓ ਜਦੋਂ ਤੁਹਾਡਾ ਆਪਣਾ ਮਨ ਖੁਸ਼ ਹੋਵੇ।
ਹਾਂਜੀ, ਬਸ ਮੈਨੂੰ ਇਹ ਹੁੰਦਾ ਕਿ ਰਹਿਮਤ ਮੇਰੇ ਤੇ ਬਣੀ ਰਹੇਗੀ ਏਦਾਂ।
ਅਸੀਂ ਕਹਿੰਦੇ ਰਹਿਮਤ ਤਾਂ ਸਾਡੀ ਮਾਲਕ ਦੀ ਹਰ ਜਗ੍ਹਾ ਹੀ ਹੈ।
ਕਿਉਂਕਿ ਮੈਂ ਮਾਲਕ ਜੀ ਜਦੋਂ ਅਰਦਾਸ ਕਰਦੀ, ਮੇਰੀ ਪੂਰੀ ਹੁੰਦੀ ਹੈ।
ਉਹੀ ਦੱਸਦੇ ਕਿ ਰਹਿਮਤ ਤਾਂ ਹਰ ਜਗ੍ਹਾ, ਪਰ ਜਿਹੜੇ ਸ਼ਬਦ ਨਾਲ ਜੁੜਦੇ ਆ ਤਾਂ ਤੁਸੀਂ ਹੋਰ ਵੀ ਦੇਖੋਗੇ ਕਿ ਇਹ 'ਚ ਮੈਨੂੰ ਹੋਰ ਵੀ ਫਾਇਦਾ ਹੋ ਰਿਹਾ। ਫਿਰ ਮੈਂ ਜਿੱਦਾਂ ਆਨੰਦ ਜਾਂ ਆਹ ਰਹਿਮਤ ਹੋਰ ਵੀ ਵਧ ਰਹੀ ਹੈ। ਹਾਲੇ ਤਾਂ ਹੋਣੀ ਹੈ, ਕਿਉਂਕਿ ਤੁਸੀਂ ਚਲੋ ਮਾਲਕਾਂ ਦਾ ਸਤਸੰਗ ਸੁਣਦੇ ਹੋ, ਮਾਲਕਾਂ ਨੂੰ ਤੁਰਦੇ ਫਿਰਦੇ ਯਾਦ ਕਰਦੇ ਹੋ, ਪਰ ਅੰਦਰੋਂ ਵੀ ਜਦੋਂ ਮਾਲਕ ਦੇ ਹੋ ਗਏ, ਉਹ ਰੂਹ ਨਾਲ ਜੁੜ ਗਏ ਸ਼ਬਦ ਦੇ ਨਾਲ, ਤਾਂ ਹੋਰ ਵੀ ਆਨੰਦ ਆਏਗਾ ਜੀਵਨ ਦਾ। ਕਿਉਂਕਿ ਸ਼ਬਦ ਸਾਨੂੰ ਕੋਈ ਬੰਦਿਸ਼ ਨਹੀਂ ਰੱਖਦਾ। ਜਿੱਦਾਂ ਹੁਣ ਪੈਰਾਂ 'ਚ ਜੁੱਤੀ ਪਾਈ, ਉਹ ਬੰਦਿਸ਼ ਨਹੀਂ ਹੈ, ਬਲਕਿ ਸਾਨੂੰ ਸੇਫ ਹੈ ਕਿ ਸਾਡੇ ਪੈਰਾਂ 'ਚ ਕੰਡੇ ਨਹੀਂ ਚੁੱਭਦੇ। ਕੱਪੜਾ ਪਾਉਂਦਾ ਇਨਸਾਨ ਧੁੱਪ ਗਰਮੀ ਤੋਂ ਬਚਾਉਣ ਨੂੰ, ਸਰਦੀ ਤੋਂ ਬਚਣ ਨੂੰ, ਉਹ ਬੰਦਿਸ਼ ਨਹੀਂ ਹੈ ਕਿ ਮੈਂ ਪਾਇਆ ਤਾਂ ਬੰਦਿਸ਼ ਹੈ। ਇਹ ਮੇਰੀ ਸੇਫਟੀ ਹੈ, ਇਹ ਮੈਨੂੰ ਆਰਾਮ ਦੇ ਰਿਹਾ। ਇਸ ਤਰ੍ਹਾਂ ਸ਼ਬਦ ਕੋਈ ਬੰਦਿਸ਼ ਨਹੀਂ ਹੁੰਦਾ, ਬੋਝ ਨਹੀਂ ਹੁੰਦਾ, ਬਲਕਿ ਸਾਡੀ ਜ਼ਿੰਦਗੀ ਨੂੰ ਆਸਾਨ ਬਣਾਉਂਦਾ ਹੈ, ਸਾਨੂੰ ਵਹਿਮਾਂ ਭਰਮਾਂ ਚੋਂ ਕੱਢਦਾ ਹੈ, ਸਾਡੇ ਜੀਵਨ 'ਚ ਹੋਰ ਵੀ ਆਨੰਦ, ਸਾਡੀ ਸੇਫਟੀ। ਜਿੱਦਾਂ ਬੰਦਾ ਕਹਿੰਦਾ ਰਸਤੇ 'ਚ ਕੰਡੇ ਖਿੱਲਰੇ ਆ, ਮੈਂ ਪੈਰੀਂ ਜੁੱਤੀ ਪਾ ਲਈ ਹੈ, ਤਾਂ ਮੈਨੂੰ ਪਤਾ ਹੁਣ ਇਹ ਕੰਡੇ ਮੇਰਾ ਕੁਛ ਵਿਗਾੜ ਨਹੀਂ ਸਕਦੇ। ਇਸ ਤਰ੍ਹਾਂ ਸ਼ਬਦ ਵੀ ਇਹੀ ਇੱਕ ਸਾਡੇ ਵਾਸਤੇ ਆਸਾਨ ਹੋ ਜਾਂਦੀ ਹੈ ਜ਼ਿੰਦਗੀ।
ਪਰ ਕਈ ਕਹਿੰਦੇ ਸ਼ਬਦ ਲੈ ਲਿਆ ਉਹਨੂੰ ਆਹ ਬੰਦਿਸ਼ ਆ, ਉਹ ਮੂਰਖ ਲੋਕ ਹੈ। ਉਹ ਹੋਰ ਹੋਣਗੇ ਜਿਹੜੇ ਮਤਲਬ ਕਿ ਬੰਦਿਸ਼ਾਂ ਲਾਉਂਦੇ। ਅਸੀਂ ਤਾਂ ਕਹਿੰਦੇ ਕਿ ਸ਼ਬਦ ਲੈ ਲਿਆ ਤਾਂ ਤੁਹਾਨੂੰ ਬਾਹਰ ਚਿਰਾਗ ਜਗਾਉਣ ਦੀ ਲੋੜ ਨਹੀਂ, ਇਹ ਸ਼ਬਦ ਲੈ ਲਿਆ ਤੁਹਾਨੂੰ ਵਰਤ ਰੱਖਣ ਦੀ ਲੋੜ ਨਹੀਂ, ਤੁਹਾਨੂੰ ਸ਼ਬਦ ਲੈ ਲਿਆ ਤੁਹਾਨੂੰ ਆਹ ਕਰਨ ਦੀ ਲੋੜ ਨਹੀਂ, ਕਿਉਂਕਿ ਜਿਹਨੇ ਅੰਦਰ ਜੋ ਤਾਰ ਜੋੜ ਲਈ, ਬਾਹਰੋਂ ਤਾਂ ਸਾਰੇ ਕਰਮ ਕਾਂਡ ਹੀ ਹੈ। ਇਸ ਲਈ ਜਿੰਨੇ ਵੀ ਗੁਰੂ ਰਹਿਬਰ ਆਏ, ਉਹਨਾਂ ਨੇ ਬਾਹਰੋਂ ਕੁਛ ਨਹੀਂ ਕੀਤਾ, ਜੋ ਕੀਤਾ ਅੰਦਰੋਂ ਕੀਤਾ। ਪਰ ਇਨਸਾਨ ਅੰਦਰ ਜੁੜਦਾ ਨਹੀਂ ਤਾਂ ਬਾਹਰਲੀਆਂ ਉਲਝਣਾਂ 'ਚ ਆਪਣੇ ਜੀਵਨ ਨੂੰ ਐਵੇਂ ਉਲਝਾਈ ਜਾਂਦਾ ਹੈ ਬੰਦਾ, ਉਹਦੇ ਨਾਲ ਪਰੇਸ਼ਾਨੀਆਂ ਵੱਧਦੀਆਂ ਹੀ ਹੈ। ਸਮਝੋ ਜੈ ਮਾਤਾ ਦੀ।